ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪੰਦਰਾਂ ਤਰੀਕ ਨੂੰ ਅਕਾਲ ਤਖਤ ਸਾਹਿਬ ਸਕੱਤਰੇਤ ਤੇ ਤਲਬ ਕੀਤਾ ਗਿਆ ਤੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਕਰਕੇ ਇਹ ਗੱਲ ਕਹੀ ਹੈ ਕਿ ਮੈਂ ਨੰਗੇ ਪੈਰੀਂ ਆਉਣ ਨੂੰ ਤਿਆਰ ਹਾਂ, ਮੈਂ ਨੰਗੇ ਪੈਰੀਂ ਆਵਾਂਗਾ, ਮੈਂ ਮੁੱਖ ਮੰਤਰੀ ਵਜੋਂ ਨਹੀਂ, ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਵਾਂਗਾ, ਪਰ ਪੰਦਰਾਂ ਤਰੀਕ ਨੂੰ ਮੇਰੀ ਮਜਬੂਰੀ ਆ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਕਾਨਫਰੰਸ ਵਾਸਤੇ ਆਇਆ ਜਾ ਰਿਹਾ ਤੇ ਮੈਂ ਉੱਥੇ ਹਾਜ਼ਰ ਹੋਣਾ। ਇਸ ਕਰਕੇ ਫੇਰ ਇਹ ਜਿਹੜੀ ਫੇਰ ਵਾਲੀ ਗੱਲ ਆ, ਇਹਦੇ ਵਿੱਚ ਅਗਲੀ ਤਰੀਕ ਕਿਹੜੀ ਆ ਲੁਕੀ ਹੋਈ ਆ। ਜਥੇਦਾਰ ਸਾਹਿਬ ਗੜਗੱਜ ਸਾਹਿਬ ਅਗਲੀ ਤਰੀਕ ਕਿਹੜੀ ਕਹਿੰਦੇ ਆ ਤੇ Bhagwant Mann ਸਾਹਿਬ ਅਗਲੀ ਤਰੀਕ ਦੇ ਉੱਤੇ ਪਹੁੰਚ ਸਕਦੇ ਆ ਜਾਂ ਨਹੀਂ ਪਹੁੰਚ ਸਕਦੇ, ਜਿਹੜਾ ਸਮੇਂ ਬਿਆਨ ਕਰੂਗਾ। ਜੇਕਰ ਉਹ ਸਕੱਤਰੇਤ ਤੇ ਪਹੁੰਚਦੇ ਆ, ਉੱਥੇ ਜਾ ਕੇ ਆਪਣਾ ਕੀ ਸਪਸ਼ਟੀਕਰਨ ਦਿੰਦੇ ਆ ਜਾਂ ਕੀ ਉਹ ਬਾਦਲ ਪਰਿਵਾਰ ਦੇ ਬਾਰੇ, ਸ਼੍ਰੋਮਣੀ ਕਮੇਟੀ ਦੇ ਬਾਰੇ ਜਿਵੇਂ ਕਿ ਉਹ ਗੱਲਾਂ ਕਹਿੰਦੇ ਹੁੰਦੇ ਆ, ਉਹੋ ਜਿਹੇ ਕੋਈ ਨਾ ਕੋਈ ਭੇਤ ਖੋਲਣਗੇ ਉਹਨਾਂ ਕੋਲੇ ਜਾ ਕੇ ਜਾਂ ਉੱਥੇ ਜਾ ਕੇ ਸਪਸ਼ਟੀਕਰਨ ਦੇ ਕੇ ਮੀਡੀਆ ਦੇ ਮੂਹਰੇ ਆ ਕੇ ਖੋਲਣਗੇ। ਲੋਕਾਂ ਦੇ ਮਨਾਂ ਵਿੱਚ ਸਵਾਲ ਚੱਲਣ ਲੱਗ ਪਿਆ। ਸੋਸ਼ਲ ਮੀਡੀਆ ਦੇ ਉੱਤੇ ਜੰਗ ਆਪੋ ਆਪਣੇ ਵਿਚਾਰਾਂ ਦੀ ਚੱਲ ਰਹੀ ਆ। ਕੁਝ ਲੋਕ ਇਹ ਗੱਲ ਕਹਿੰਦੇ ਆ ਕਿ ਬਾਦਲਾਂ ਦੇ ਬਚਾਅ ਵਾਸਤੇ ਆਹ ਕੁਝ ਹੋ ਰਿਹਾ, ਕੁਝ ਲੋਕ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਧਾਰਮਿਕ ਸੰਸਥਾਵਾਂ ਦੇ ਬਾਰੇ ਕੋਈ ਵੀ ਚੰਗੀ ਮੰਦੀ ਟਿੱਪਣੀ ਕਰਨ ਤੋਂ ਗੁਰੇਜ਼ ਹੀ ਕਰਨਾ ਚਾਹੀਦਾ। ਵਿੱਚੋਂ ਕੀ ਨਿਕਲੂਗਾ ਤੇ ਕੀ ਅੱਜ ਤੱਕ ਕਿਸੇ ਹੋਰ ਮੁੱਖ ਮੰਤਰੀ ਨੂੰ ਵੀ ਤਲਬ ਕੀਤਾ ਗਿਆ? ਕਿਸੇ ਵਰਤਮਾਨ ਜਿਹੜਾ ਵੀ ਸਿਟਿੰਗ ਸੀਐਮ ਹੋਵੇ ਉਹਨੂੰ ਕਦੇ ਤਲਬ ਕੀਤਾ ਗਿਆ? ਇਸ ਤੋਂ ਪਹਿਲਾਂ ਪੰਜਾਬ ਦੇ ਦੋ ਮੁੱਖ ਮੰਤਰੀ ਸਮੇਂ-ਸਮੇਂ ਦੇ ਉੱਤੇ ਤਲਬ ਕੀਤੇ ਗਏ ਆ, ਸਾਬਕਾ ਨਹੀਂ, ਵਰਤਮਾਨ ਸਮੇਂ ਦੇ ਵਿੱਚ ਜਦੋਂ ਉਹ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਸੀ ਉਦੋਂ ਸੁਰਜੀਤ ਸਿੰਘ ਬਰਨਾਲਾ ਨੂੰ ਵੀ ਇੱਕ ਵਾਰ ਤਲਬ ਕੀਤਾ ਗਿਆ ਸੀ, ਇੱਕ ਵਾਰ ਦਰਬਾਰਾ ਸਿੰਘ ਨੂੰ ਵੀ ਤਲਬ ਕੀਤਾ ਗਿਆ ਸੀ, ਇੱਕ ਵਾਰ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੂੰ ਵੀ ਤਲਬ ਕੀਤਾ ਗਿਆ ਸੀ। ਪਰ ਇਹ ਵੱਖਰੀ ਗੱਲ ਆ ਵੀ ਤਿੰਨੋਂ ਸ਼ਖਸੀਅਤਾਂ, ਤਿੰਨੋਂ ਜਾਣੇ ਜਦੋਂ ਇਹ ਆਪਣੇ ਅਹੁਦੇ ਦੇ ਉੱਤੇ ਸੀ ਉਦੋਂ ਤਲਬ ਨਹੀਂ ਹੋਏ, ਉਸ ਤੋਂ ਬਾਅਦ ਹੋਏ। ਗਿਆਨੀ ਜ਼ੈਲ ਸਿੰਘ ਤਾਂ ਆਪ ਹੋਏ ਹੀ ਨਹੀਂ, ਉਹਨਾਂ ਨੇ ਆਪਣੇ ਓਐਸਡੀ ਦੇ ਰਾਹੀਂ ਸਪਸ਼ਟੀਕਰਨ ਭੇਜਿਆ ਸੀ। ਇਹਨਾਂ ਦੇ ਉੱਤੇ ਸਵਾਲ ਕਰਨੇ ਸੀ ਜਾਂ ਇਹਨਾਂ ਦੇ ਕੋਲੋਂ ਸਪਸ਼ਟੀਕਰਨ ਲੈਣਾ ਸੀ। ਤਲਬ ਇਹਨਾਂ ਨੂੰ ਕੀਤਾ ਗਿਆ ਸੀ ਉੱਨੀ ਸੌ ਚੁਰਾਸੀ ਜਾਂ ਜਿਹੜਾ ਬਲੂ ਸਟਾਰ ਹੋਇਆ ਉਸ ਮਾਮਲੇ ਦੇ ਵਿੱਚ। ਸੁਰਜੀਤ ਸਿੰਘ ਬਰਨਾਲਾ ਜਦੋਂ ਮੁੱਖ ਮੰਤਰੀ ਸੀ ਉਦੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਜਥੇਦਾਰ ਸਾਹਿਬ ਦੇ ਵੱਲੋਂ। ਕਹਿੰਦੇ ਆ ਵੀ ਤਲਬ ਇਸ ਕਰਕੇ ਕੀਤਾ ਗਿਆ ਸੀ ਕਿ ਜੋ ਅਕਾਲੀ ਦਲ ਦੇ ਵਿੱਚ ਦੁਫੇੜ ਆ, ਅਕਾਲੀ ਦਲ ਵੱਖੋ ਵੱਖਰੇ ਰਾਹਾਂ ਦੇ ਉੱਤੇ ਆ, ਪੰਥਕ ਏਕਤਾ ਦੇ ਲਈ ਤੇ ਅਕਾਲੀ ਇਕਸੁਰ ਹੋਣ ਇਸ ਕਰਕੇ ਬੁਲਾਇਆ ਗਿਆ ਸੀ। ਪਰ ਕਿਉਂਕਿ ਉੱਨੀ ਸੌ ਚੁਰਾਸੀ ਬਲੂ ਸਟਾਰ ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਦੇ ਕੋਲੋਂ ਜਵਾਬ ਤਲਬੀ ਕੀਤੀ ਜਾ ਸਕਦੀ ਹੈ, ਇਸ ਕਰਕੇ ਬਰਨਾਲਾ ਸਾਹਿਬ ਪਹੁੰਚੇ ਹੀ ਨਹੀਂ ਸੀ। ਇਹ ਵੱਖਰੀ ਗੱਲ ਹੈ ਕਿ ਜਦੋਂ ਉਹ ਸੀਐਮ ਨਹੀਂ ਰਹੇ, ਸਾਬਕਾ ਹੋ ਕੇ ਫੇਰ ਇਹ ਪਹੁੰਚੇ, ਪਰ ਇਹਨਾਂ ਨੂੰ ਫਿਰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ ਸੀ। ਦਰਬਾਰਾ ਸਿੰਘ ਵੀ ਉਸ ਵੇਲੇ ਨਹੀਂ ਸੀ ਪਹੁੰਚੇ। ਉਦੋਂ ਮੈਨੂੰ ਯਾਦ ਆ ਚੰਗੀ ਤਰ੍ਹਾਂ ਵੀ ਇੱਕ ਵਾਰ ਹਿੰਦੂਆਂ ਦਾ ਢਿਲਵਾਂ ਕਲਾਂ ਪਿੰਡ ਦੇ ਵਿੱਚ, ਢਿਲਵਾਂ ਦੇ ਵਿੱਚ ਹਿੰਦੂ ਕਤਲੇਆਮ ਦੇ ਮਾਮਲੇ ਦੇ ਵਿੱਚ ਜਵਾਬ ਲੈਣ ਦੇ ਲਈ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਇਹ ਉੱਥੇ ਉਸ ਵੇਲੇ ਪਹੁੰਚੇ ਨਹੀਂ। ਮਤਲਬ ਇਹ ਜੀ ਕਿ ਦੋ ਸੀਐਮ ਇੱਥੇ ਬੁਲਾਏ ਗਏ, ਉਹ ਆਏ ਨਹੀਂ। ਹਾਲਾਂਕਿ ਸਾਬਕਾ ਹੋਣ ਤੋਂ ਬਾਅਦ ਆਏ ਵੀ, ਉਹਨਾਂ ਦੇ ਵਿੱਚ ਸਾਬਕਾ ਹੋਣ ਤੋਂ ਬਾਅਦ ਤੇ ਪ੍ਰਕਾਸ਼ ਸਿੰਘ ਬਾਦਲ ਹੋਰੀ ਵੀ ਗਏ ਸੀ।
ਪਰ ਸਿਟਿੰਗ ਤੌਰ ਦੇ ਉੱਤੇ ਕੀ Bhagwant Mann ਹੋਰੀ ਪਹਿਲੀ ਵਾਰ ਇਹ ਜਾ ਕੇ ਇੱਕ ਰਿਕਾਰਡ ਪੈਦਾ ਕਰਨਗੇ, ਜਾਂ ਪਹਿਲੀ ਵਾਰ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ, ਰਾਜਨੀਤਿਕ ਇਤਿਹਾਸ ਦੇ ਵਿੱਚ ਹੋਊ ਕਿ ਇੱਥੇ ਜਾ ਕੇ ਉਹ ਕਹਿਣਗੇ ਜੀ ਕਿ ਮੈਂ ਬਤੌਰ ਮੁੱਖ ਮੰਤਰੀ ਨੰਗੇ ਪੈਰੀਂ ਆਇਆ, ਮੇਰੇ ਕੋਲੇ ਆਹ ਤਰਕ ਆ, ਮੈਂ ਆਹ ਗੱਲਾਂ ਇਸ ਕਰਕੇ ਕਹੀਆਂ? ਕਿਉਂਕਿ ਜਥੇਦਾਰ ਸਾਹਿਬ ਦੇ ਵੱਲੋਂ ਜਿਹੜੀ ਵੀਡੀਓ ਦਿਖਾਈ ਗਈ ਹੈ ਜਾਂ ਵੀਡੀਓ ਦਿਖਾਈਆਂ ਗਈਆਂ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜਸਬੀਰ ਜੱਸੀ ਵਾਲੇ ਮਸਲੇ ਨੂੰ ਵੀ ਉਭਾਰ ਰਹੇ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਜਿੱਥੇ ਕਿ ਭਾਈ ਹਰਜਿੰਦਰ ਸਿੰਘ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਜਸਬੀਰ ਜੱਸੀ ਹੁਣ ਦੋ ਗੀਤਾਂ ਦਾ ਗਾਇਨ ਕਰਨਗੇ। ਜੱਸੀ ਨੇ ਗਾਏ ਗੀਤ ਨੀਲੀ ਪੱਗ ਬੰਨ੍ਹ ਕੇ, ਉਸ ਤੋਂ ਬਾਅਦ ਇੱਕ ਵਿਵਾਦ ਪੈਦਾ ਹੋਇਆ। ਪੱਤਰਕਾਰਾਂ ਨੇ ਜਥੇਦਾਰ ਸਾਹਿਬ ਨੂੰ ਇਹ ਗੱਲ ਕਹੀ ਕਿ ਕੀ ਇਸ ਤਰੀਕੇ ਨਾਲ ਪਤਿਤ ਸਿੱਖ ਦੇ ਵੱਲੋਂ ਕੀਰਤਨ ਕੀਤਾ ਜਾ ਸਕਦਾ, ਹਾਲਾਂਕਿ ਉਹ ਕੀਰਤਨ ਨਹੀਂ ਸੀ। ਜਥੇਦਾਰ ਸਾਹਿਬ ਨੇ ਗੱਲ ਕਹੀ ਕਿ ਕੋਈ ਵੀ ਪਤਿਤ ਸਿੱਖ ਗੁਰੂ ਦੀ ਹਾਜ਼ਰੀ ਦੇ ਵਿੱਚ ਗੁਰਬਾਣੀ ਦਾ ਗਾਇਨ ਨਹੀਂ ਕਰ ਸਕਦਾ। ਮੁੱਖ ਮੰਤਰੀ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਜਸਬੀਰ ਜੱਸੀ ਦੇ ਬਾਰੇ ਆਹ ਗੱਲ ਕਹੀ ਗਈ ਆ। ਮੁੱਖ ਮੰਤਰੀ ਸਾਹਿਬ ਨੇ ਉੱਤਰ ਇਹ ਦਿੱਤਾ ਵੀ ਸਾਰੇ ਹੀ ਕਲਾਕਾਰ ਸਟੇਜ ਸ਼ੁਰੂ ਕਰਨ ਤੋਂ ਪਹਿਲਾਂ ਧਾਰਮਿਕ ਗੀਤ ਦੀ ਪੇਸ਼ਕਾਰੀ ਕਰਦੇ ਆ ਤੇ ਪਤਾ ਨਹੀਂ ਇਹ ਮਰਿਆਦਾ ਕਿਵੇਂ ਬਣ ਜਾਂਦੀਆਂ ਤੇ ਕੀ ਕਹੀਏ ਹੁਣ, ਕੁਛ ਇਸ ਤਰੀਕੇ ਦੀ ਗੱਲ। ਤੇ ਜਥੇਦਾਰ ਸਾਹਿਬ ਨੇ ਉਹ ਵੀਡੀਓ ਦਿਖਾ ਕੇ ਗੱਲ ਕਹੀ ਹੈ ਕਿ ਮਰਿਆਦਾ ਕੁਲਦੀਪ ਸਿੰਘ ਗੜਗੱਜ ਨੇ ਨਹੀਂ ਬਣਾਈ, ਮਰਿਆਦਾ ਗਿਆਨੀ ਗੁਰਬਚਨ ਸਿੰਘ ਨੇ ਨਹੀਂ ਬਣਾਈ, ਮਰਿਆਦਾ ਗਿਆਨੀ ਹਰਪ੍ਰੀਤ ਸਿੰਘ ਨੇ ਨਹੀਂ ਬਣਾਈ, ਇਹ ਮਰਿਆਦਾ ਸੌ ਸਾਲ ਤੋਂ ਚੱਲੀ ਆ ਰਹੀ ਆ ਤੇ ਜੇਕਰ ਤੁਸੀਂ ਨਹੀਂ ਪੜ੍ਹਿਆ, ਤੁਸੀਂ ਇਹਦੇ ਬਾਰੇ ਨਹੀਂ ਜਾਣਦੇ, ਫਿਰ ਤੁਸੀਂ ਬੋਲਦੇ ਕਿਉਂ ਆ? ਕਹਿਣ ਦਾ ਭਾਵ ਇਹ ਜੀ ਕਿ ਇਸ ਵੇਲੇ ਕਈ ਤਰ੍ਹਾਂ ਦੇ ਚਰਚੇ ਚੱਲ ਰਹੇ ਆ। ਇੱਕ ਧਿਰ ਇਹ ਗੱਲ ਕਹਿਣੀ ਕਿ ਭਾਈ ਭਗਵੰਤ ਸਿੰਘ ਮਾਨ ਦੇ ਵੱਲੋਂ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਤਿੰਨ ਸੌ ਅਠਾਈ ਸਰੂਪਾਂ ਦੇ ਲਾਪਤਾ ਹੋਣ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਆ, ਸਤਿੰਦਰ ਸਿੰਘ ਕੋਹਲੀ ਨੂੰ, ਸਾਬਕਾ ਅਕਾਊਂਟੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕਈ ਹੋਰਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਇਹ ਇੱਕ ਕਾਊਂਟਰ ਕਰਨ ਵਾਲੀ ਗੱਲ ਹੋ ਸਕਦੀ ਆ। ਪਰ ਕੁਝ ਲੋਕ ਇਹ ਗੱਲ ਕਹਿੰਦੇ ਕਿ ਤਖਤ, ਜਥੇਦਾਰ ਸਾਹਿਬਾਨ ਤੇ ਸਿੱਖ ਸੰਸਥਾਵਾਂ ਮਹਾਨ ਆ ਤੇ ਇਹਨਾਂ ਦੇ ਉੱਤੇ ਕੋਈ ਵੀ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਵੈਸੇ ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਇਹ ਆ ਵੀ ਗੋਲਕ ਦੀ ਦੁਰਵਰਤੋਂ ਦੀਆਂ ਖਬਰਾਂ ਸਮੇਂ-ਸਮੇਂ ਤੇ ਆਉਂਦੀਆਂ ਵੀ ਆ। ਇਹ ਇਕੱਲਾ ਇੱਥੇ ਨਹੀਂ, ਇਹ ਵਿਦੇਸ਼ਾਂ ਦੇ ਵਿੱਚ ਵੀ ਕੁਝ ਲੋਕ ਸਮੇਂ-ਸਮੇਂ ਤੇ ਦੁਰਵਰਤੋਂ ਕਰਦੇ, ਖਬਰਾਂ ਆਉਂਦੀਆਂ। ਪਰ ਜਿੰਨੀਆਂ ਖਬਰਾਂ ਆਉਂਦੀਆਂ ਉਹਦੇ ਨਾਲੋਂ ਕਈ ਗੁਣਾ ਵੱਧ ਸੋਸ਼ਲ ਮੀਡੀਆ ਦੇ ਉੱਤੇ ਗੱਲ ਪ੍ਰਚਾਰੀ ਵੀ ਗਈ ਆ। ਇਹਨਾਂ ਗੋਲਕਾਂ ਦੇ ਵਿੱਚ ਹੱਥ ਪਾਉਣ ਵਾਲੇ ਲੋਕ ਆ ਜਿਹੜੇ, ਉਹ ਆਮ ਮਨੁੱਖ ਆ। ਤੇ ਗੁਰੂ ਸਾਹਿਬ ਨੇ ਜਿਹੜੀ ਦਸਵੰਧ ਦੀ ਪ੍ਰਕਿਰਿਆ ਦੀ ਗੱਲ ਕਹੀ ਸੀ, ਉਦੋਂ ਗੁਰੂ ਸਾਹਿਬ ਨੂੰ ਨਹੀਂ ਪਤਾ ਸੀ ਕਿ ਅਸੀਂ ਇਹੋ ਜਿਹੇ ਨਿਕਲਾਂਗੇ। ਉਹਨਾਂ ਨੇ ਗੱਲ ਹੋਰ ਤਰੀਕੇ ਦੀ ਕਹੀ ਸੀ, ਦਸਵੰਧ ਗਰੀਬਾਂ ਦੇ ਕੰਮ ਆਉਣਾ ਚਾਹੀਦਾ। ਤੇ ਅੱਜ ਜੇਕਰ ਕੋਈ ਲੋਕ ਤਾਲਾ ਖੋਲ ਕੇ, ਤਾਲਾ ਤੋੜ ਕੇ, ਤਿਜੋਰੀ ਪੱਟ ਕੇ, ਗੋਲਕ ਪੱਟ ਕੇ ਜੇਕਰ ਵਿੱਚੋਂ ਪੈਸੇ ਕੱਢਦੇ ਆ, ਇਹ ਇਨਸਾਨੀ ਕਿਰਦਾਰ ਦੀਆਂ ਗਿਰਾਵਟਾਂ, ਇਹਦੇ ਵਿੱਚ ਗੁਰੂ ਸਾਹਿਬਾਨ ਦੀ ਦਸਵੰਧ ਪ੍ਰਕਿਰਿਆ ਦਾ ਕਸੂਰ ਨਹੀਂ ਆ। ਪਰ ਜਦੋਂ ਆਪਾਂ ਇਹ ਗੱਲ ਕਹਿੰਦੇ ਕਿ ਗੋਲਕ ਦੇ ਵਿੱਚ ਪੈਸੇ ਨਾ ਪਾਓ, ਇਹ ਗੱਲ ਚਲੋ ਆਪਾਂ ਤਰਕਯੋਗ ਗੱਲ ਕਰ ਦਿੰਦੇ ਕਿ ਨਾ ਪਾਓ ਪੈਸੇ, ਫਿਰ ਨਾ ਲਓ ਪਤਿਤਾਂ ਤੋਂ ਵੀ ਪੈਸੇ। ਪਰ ਇਹਦਾ ਇੱਕ ਉੱਤਰ ਇਹ ਵੀ ਹੈ ਵੀ ਲੰਗਰ ਵੀ ਚੱਲਦੇ ਆ, ਗੁਰੂ ਘਰਾਂ ਦੇ ਵਿੱਚ ਕਮਿਊਨੀਕੇਸ਼ਨ ਦੀ ਸਾਂਝ ਵੀ ਪੈਂਦੀ ਆ, ਗੁਰੂ ਘਰਾਂ ਦੇ ਵਿੱਚ ਸੰਗਤ ਵੀ ਜਾਂਦੀ ਆ, ਗੁਰੂ ਘਰਾਂ ਦੀ ਮੇਨਟੇਨੈਂਸ ਦੇ ਕੰਮ ਵੀ ਹੁੰਦੇ ਆ, ਉੱਥੇ ਘੱਟ ਜਾਂ ਵੱਧ ਤਨਖਾਹਾਂ ਵੀ ਦੇਣੀਆਂ ਹੁੰਦੀਆਂ, ਬਿੱਲ ਬਿਜਲੀ ਬੱਤੀ ਵੀ ਪਾਣੀ ਦਾ ਵੀ ਹੁੰਦਾ, ਇਸ ਤਰੀਕੇ ਦੀਆਂ ਵੀ। ਤੇ ਜਦੋਂ ਕਰੋਨਾ ਮਹਾਮਾਰੀ ਆਈ ਜਾਂ ਹੋਰ ਵੱਖ-ਵੱਖ ਸਮੇਂ ਦੇ ਉੱਤੇ ਔਕੜਾਂ ਆਈਆਂ, ਸੰਕਟ ਆਏ, ਉਦੋਂ ਫਿਰ ਗੁਰੂ ਦੀ ਗੋਲਕ ਦੇ ਵਿੱਚੋਂ ਵੀ ਲੋਕਾਈ ਦੀ ਮਦਦ ਹੁੰਦੀ ਆ ਤੇ ਹੋਣੀ ਵੀ ਚਾਹੀਦੀ ਆ। ਜਿਹੜੇ ਲੋਕ ਦੋ ਨੰਬਰ ਦਾ ਕੰਮ ਕਰਦੇ ਗੁਰੂ ਦੀ ਗੋਲਕ ਦੇ ਨਾਂ ਦੇ ਉੱਤੇ, ਉਹ ਫਿੱਟ ਲਾਹਨਤ ਵਾਲੀ ਗੱਲ ਆ। ਉਹ ਤਾਂ ਮੈਂ ਸੋਚਦਾ ਹੁੰਦਾ ਲਾਸ਼ਾਂ, ਉਹ ਨਾ ਗੁਰੂ ਦੇ ਆ, ਨਾ ਘਰਦਿਆਂ ਦੇ, ਨਾ ਸਮਾਜ ਦੇ, ਨਾ ਪੰਜਾਬੀਆਂ ਦੇ, ਨਾ ਗੈਰ ਪੰਜਾਬੀਆਂ ਦੇ, ਲਾਸ਼ਾਂ ਜਿਹੜੇ ਗੁਰੂ ਦੀ ਗੋਲਕ ਦੇ ਵਿੱਚ ਹੇਰਾਫੇਰੀ ਕਰਦੇ ਆ। ਪਰ ਇਹਨਾਂ ਗੱਲਾਂ ਨੂੰ ਜਦੋਂ ਅਸੀਂ ਉਭਾਰਦੇ ਆ ਤੇ ਉਦੋਂ ਫਿਰ ਇੱਕ ਨਵੀਂ ਚਰਚਾ ਪੈਦਾ ਹੁੰਦੀ ਆ। ਉਸ ਚਰਚਾ ਦੇ ਵਿੱਚ ਬ੍ਰੇਕ ਕੋਈ ਨਹੀਂ ਹੁੰਦੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕੌਣ ਕਿਹਨੂੰ ਗਾਲ ਕੱਢ ਜੇ, ਕੌਣ ਕਿਹਦੇ ਬਾਰੇ ਕੁਝ ਕਹਿ ਜੇ, ਕੋਈ ਮਰਿਆਦਾ ਥੋੜੀ ਆ। ਇਸ ਕਰਕੇ ਆਪਾਂ ਜਿਹੜੀਆਂ ਟਿੱਪਣੀਆਂ ਕਰਦੇ ਆ, ਜਥੇਦਾਰ ਸਾਹਿਬ ਰਾਜਨੀਤੀ ਨਾ ਕਰਨ, ਇਹ ਵੀ ਸਹੀ ਗੱਲ ਆ। ਤੇ ਕੋਈ ਸਿਆਸੀ ਬੰਦਾ ਜਿਹੜਾ ਉਹ ਕਿਸੇ ਵੀ ਤਖਤ ਬਾਰੇ, ਜਥੇਦਾਰ ਸਾਹਿਬਾਨ ਦੇ ਬਾਰੇ ਇਹੋ ਜਿਹੀਆਂ ਟਿੱਪਣੀਆਂ ਨਾ ਕਰੇ ਜਿਹਦੇ ਕਰਕੇ ਆਮ ਲੋਕ ਬਾਅਦ ਦੇ ਵਿੱਚ ਆਪਸ ਦੇ ਵਿੱਚ ਭਿੜਦੇ ਹੋਣ। ਪਰ ਹੁਣ ਇੱਕ ਤਾਂ ਜਸਵੀਰ ਸਿੰਘ ਪੱਟੀ ਨੇ, ਜਿਹੜੇ ਕਿ ਸੀਨੀਅਰ ਪੱਤਰਕਾਰ ਵੀ ਆ ਤੇ ਜਿਨ੍ਹਾਂ ਦੇ ਵੱਲੋਂ ਇੱਕ ਅਖਬਾਰ ਦੇ ਵਿੱਚ, ਦੈਨਿਕ ਭਾਸਕਰ ਦੇ ਵਿੱਚ ਆਪਣੇ ਵਿਚਾਰ ਦਰਜ ਕਰਵਾਏ ਗਏ ਆ। ਉਹਨਾਂ ਨੇ ਗੱਲ ਕਹੀ ਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਸਿੱਖ ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾ ਦੇ ਅਨੁਸਾਰ ਪਤਿਤ ਸਿੱਖ ਨੂੰ ਨਾ ਤਾਂ ਅਕਾਲ ਤਖਤ ਸਾਹਿਬ ਤੇ ਤੇ ਨਾ ਹੀ ਸਕੱਤਰੇਤ ਦੇ ਵਿੱਚ ਤਲਬ ਕਰ ਸਕਦੇ ਆ। ਮੁੱਖ ਮੰਤਰੀ ਮਾਨ ਨੂੰ ਤਲਬ ਕਰਕੇ ਉਹਨਾਂ ਨੇ ਇੱਕ ਨਵੀਂ ਪਰੰਪਰਾ ਸ਼ੁਰੂ ਕਰ ਦਿੱਤੀ ਆ। ਪੱਟੀ ਦੇ ਕਹਿਣ ਮੁਤਾਬਕ ਸਰਕਾਰ ਤੇ ਸ਼੍ਰੋਮਣੀ ਕਮੇਟੀ ਦਰਮਿਆਨ ਜਾਰੀ ਦਖਲ ਅੰਦਾਜ਼ੀ ਦੀ ਜੰਗ ਦੇ ਵਿੱਚ ਇਹ ਰਾਜਨੀਤਿਕ ਰਣਨੀਤੀ ਵੱਧ ਲੱਗਦੀ ਆ, ਜਿਹਦੇ ਦੂਰਰਸੀ ਸਿਆਸੀ ਨਤੀਜੇ ਹੋ ਸਕਦੇ ਆ। ਜੇ ਮੁੱਖ ਮੰਤਰੀ ਪੇਸ਼ ਹੁੰਦੇ ਆ ਤਾਂ ਇਸ ਵਿਵਾਦ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਫਾਇਦਾ ਘੱਟ ਤੇ ਨੁਕਸਾਨ ਵੱਧ ਹੋਣ ਦੀ ਸੰਭਾਵਨਾ, ਕਿਉਂਕਿ ਮੁੱਖ ਮੰਤਰੀ ਪਹਿਲਾਂ ਹੀ ਕਹਿ ਚੁੱਕੇ ਆ ਕਿ ਸਿੰਘ ਸਾਹਿਬ ਜੇ ਮੈਨੂੰ ਬੁਲਾਉਣ ਤਾਂ ਉਹ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੂੰ ਬੇਨਕਾਬ ਕਰਨਗੇ। ਇਹ ਹੁਕਮ ਗਾਇਬ ਪਾਵਨ ਸਰੂਪਾਂ ਨੂੰ ਲੈ ਕੇ ਚੱਲ ਰਹੇ ਵਿਵਾਦ ਦਰਮਿਆਨ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਰਣਨੀਤੀ ਦਾ ਇੱਕ ਹਿੱਸਾ ਵੀ ਹੋ ਸਕਦਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਪਰ ਸਰਕਾਰ ਦਾ ਇਸ ਜਾਂਚ ਤੋਂ ਪਿੱਛੇ ਹਟਣਾ ਫਿਲਹਾਲ ਸੰਭਵ ਨਹੀਂ ਦਿਖਾਈ ਦਿੰਦਾ। ਵੇਹਨੇ ਭਾਈ ਕੀ ਬਣਦਾ, ਕਿਉਂਕਿ ਪੱਤਰਕਾਰਾਂ ਦਾ, ਸਿੱਖ ਮਾਮਲਿਆਂ ਦੇ ਮਾਹਰਾਂ ਦਾ, ਪੰਥਕ ਜਾਣਕਾਰੀ ਮੁਕੰਮਲ ਜਾਂ ਘੱਟ ਵੱਧ ਰੱਖਣ ਵਾਲਿਆਂ ਦਾ ਇਹ ਕਹਿਣਾ ਜੀ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਂ ਸ਼੍ਰੋਮਣੀ ਕਮੇਟੀ ਤੇ ਜੋ ਜੋ ਕੁਝ ਹੁਣ ਤੱਕ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਮੈਂ ਬੇਨਕਾਬ ਕਰੂੰਗਾ ਜੇ ਮੈਨੂੰ ਬੁਲਾਉਂਦੇ ਆ ਤਾਂ। ਹੁਣ ਫਿਰ ਉਹ ਵੇਲਾ ਆ ਗਿਆ ਜਦੋਂ ਬੁਲਾਇਆ ਗਿਆ ਤੇ ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਜਾ ਕੇ ਕਈਆਂ ਨੂੰ ਬੇਨਕਾਬ ਕਰਨਗੇ, ਕੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਆਉਣਗੇ, ਜਾਂ ਫਿਰ ਉਹ ਚੁੱਪ ਰਹਿਣਗੇ? ਕੀ ਇਹ ਸੱਚੀ ਮੁੱਚੀ ਹੀ ਕਾਰਵਾਈ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਪਿਛਲੇ ਕੁਝ ਸਮੇਂ ਦੇ ਵਿੱਚ ਨੀਤੀ ਘੜੀ ਗਈ ਆ ਉਹਦੇ ਤਹਿਤ ਆ, ਜਾਂ ਇਹ ਸੱਚੀ ਮੁੱਚੀ ਇਸ ਤਰੀਕੇ ਨਾਲ ਬੋਲਣਾ ਨਹੀਂ ਚਾਹੀਦਾ, ਇਹ ਉਹਦੇ ਆਧਾਰ ਦੇ ਉੱਤੇ ਆ? ਇਹ ਗੱਲ ਸੱਚ ਆ ਕਿ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਉੱਤੇ ਬਹੁਤ ਲੋਕ ਟਿੱਪਣੀਆਂ ਕਰਦੇ ਆ, ਜਿਹਦੇ ਨਾਲ ਮੈਂ ਕਦੇ ਵੀ ਨਿੱਜੀ ਤੌਰ ਤੇ ਸਹਿਮਤ ਨਹੀਂ ਹੋਇਆ। ਦੇਖੋ, ਸਾਡੇ ਵਿੱਚੋਂ ਹੀ ਬਹੁਤ ਸਾਰੇ ਲੋਕ ਚੰਗੇ ਵੀ ਆ, ਬਹੁਤ ਸਾਰੇ ਲੋਕ ਚੰਗੇ ਤੋਂ ਉਲਟ ਵੀ ਆ। ਤਖਤਾਂ ਦੇ ਜਥੇਦਾਰ ਦੋ ਦੋ ਆ, ਪਰ ਦੋਵਾਂ ਨੂੰ ਹੀ ਗਾਲਾਂ ਪੈਂਦੀਆਂ ਅੱਜ ਕੱਲ੍ਹ। ਸੋਸ਼ਲ ਮੀਡੀਆ ਤੇ ਕੌਣ ਕਿਹਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰ ਜੇ, ਅੱਜ ਕੱਲ੍ਹ ਇਸ ਗੱਲ ਦਾ ਪਤਾ ਨਹੀਂ ਹੁੰਦਾ। ਹਾਲਾਂਕਿ ਅਸੀਂ ਕਹਿੰਦੇ ਵੀ ਸਤਿਕਾਰਯੋਗ ਨੇ, ਜਥੇਦਾਰ ਸਾਹਿਬ ਦਾ ਸਤਿਕਾਰ ਬਹੁਤ ਸਾਰਾ ਹੋਣਾ ਚਾਹੀਦਾ ਤੇ ਹੈਗਾ ਵੀ ਆ, ਪਰ ਬੀਤੇ ਵੇਲੇ ਦੇ ਵਿੱਚ ਰਾਜਨੀਤਿਕ ਚੱਕਰਵਿਊਹ ਦੇ ਵਿੱਚ ਕਈ ਕੁਝ ਐਸਾ ਹੋਇਆ ਜਿਹੜਾ ਕਿ ਚੰਗੇ ਤੋਂ ਉਲਟਾ। ਹੁਣ ਵੇਖਦੇ ਕਿ ਇਹ ਮਾਮਲਾ ਜਿਹੜਾ ਕਿ ਤਲਬ ਕੀਤਾ ਗਿਆ ਭਗਵੰਤ ਸਿੰਘ ਮਾਨ ਨੂੰ, ਇਹ ਕਿਹੜੇ ਪਾਸੇ ਨੂੰ ਮੋੜ ਕੱਟਦਾ। ਤੁਸੀਂ ਭਗਵੰਤ ਸਿੰਘ ਮਾਨ ਦਾ ਫੇਸਬੁੱਕ ਸਫਾ ਦੇਖ ਲਓ, ਜਿਹਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਮੈਂ ਨੰਗੇ ਪੈਰੀ ਜਾਊਂਗਾ। ਉੱਥੇ ਟਿੱਪਣੀਆਂ ਪੜ੍ਹ ਲਓ। ਜੇ ਉਸੇ ਬਿਆਨ ਨੂੰ ਕਿਸੇ ਨੇ ਆਪਦੇ ਹੋਰ ਫੇਸਬੁੱਕ ਤੇ ਪਾਇਆ, ਤੁਸੀਂ ਉੱਥੇ ਬਿਆਨ ਪੜ੍ਹ ਲਓ। ਮਤਲਬ ਇਹਦਾ ਇਹ ਹੈ ਜੀ ਕਿ ਅੱਧੇ ਕੁ ਲੋਕ ਉਧਰ ਆ ਤੇ ਅੱਧੇ ਕੁ ਲੋਕ ਉਧਰ ਆ। ਕੁਝ ਲੋਕ ਇਹ ਗੱਲ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਇੱਧਰ ਤਾਂ ਨੰਗੇ ਪੈਰੀ ਜਾਣ ਨੂੰ ਤਿਆਰ ਆ, ਬਿਲਕੁਲ ਬਹੁਤ ਵਧੀਆ ਗੱਲ ਆ, ਪਰ ਭਾਈ ਪੰਜਾਬ ਦੇ ਵਿੱਚ ਹਰ ਰੋਜ਼ ਇੱਕ, ਦੋ, ਤਿੰਨ ਬੰਦੇ ਗੋਲੀਆਂ ਨਾਲ ਮਾਰੇ ਜਾਂਦੇ ਆ, ਆਪਾਂ ਉਹਦੇ ਬਾਰੇ ਕਦੋਂ ਉੱਤਰ ਦੇਣਾ? ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਵੀ ਜਥੇਦਾਰ ਸਾਹਿਬਾਨ ਨੂੰ ਭਗਵੰਤ ਮਾਨ ਹੋਰੀ ਤਾਂ ਦੱਸੇ, ਪਰ ਬਾਦਲਾਂ ਦੇ ਬਾਰੇ ਹੁਣ ਤੱਕ ਕੋਈ ਢੁਕਵੀਂ ਕਾਰਵਾਈ ਕਿਉਂ ਨਹੀਂ ਹੋਈ? ਉਹਨਾਂ ਦਾ ਇਹ ਕਹਿਣਾ ਕਿ ਬਾਦਲਾਂ ਦੇ ਉੱਤੇ ਹਾਲੇ ਵੀ ਢੁਕਵੀਂ ਕਾਰਵਾਈ ਨਹੀਂ ਹੋਈ। ਉਹ ਇਹ ਕਹਿੰਦੇ ਵੀ ਭਾਈ ਇਹ ਤਾਂ ਉਹਨਾਂ ਨਾਲ ਨੇੜਤਾ ਪੁਗਾਈ ਗਈ ਆ, ਆਪਣੇ ਵਾਲਾ ਪੱਖ ਰੱਖਿਆ ਗਿਆ, ਇਹ ਪੱਜ ਪੱਜ ਦੇ ਵਿੱਚ ਕਈਆਂ ਨੂੰ ਸ਼ਬਦਕ ਆਰਾਂ ਲਾਈਆਂ ਜਾਂਦੀਆਂ। ਮਤਲਬ ਇਹ ਜੀ ਕਿ ਸਭ ਦੇ ਆਪੋ ਆਪਣੇ ਵਿਚਾਰ ਆ ਤੇ ਸਭ ਦੇ ਵਿਚਾਰਾਂ ਦਾ ਸਤਿਕਾਰ ਆ। ਪਰ ਜੇਕਰ ਮੁੱਖ ਮੰਤਰੀ Bhagwant Mann ਅਕਾਲ ਤਖ਼ਤ ਸਾਹਿਬ ਤੇ ਗਏ, ਜੋ ਕਿ ਪੰਦਰਾਂ ਜਨਵਰੀ ਤੋਂ ਨਹੀਂ ਜਾਣਗੇ, ਅਗਲੀ ਕਿਸੇ ਵੀ ਤਰੀਕ ਤੇ ਗਏ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਜਾਂ ਕਹਿ ਲਈਏ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਊਗਾ ਕਿ ਮੁੱਖ ਮੰਤਰੀ ਰਹਿੰਦਿਆਂ ਕੋਈ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਗਿਆ ਸਪਸ਼ਟੀਕਰਨ ਦੇਣ। ਤੇ ਜੇ ਮੰਨ ਲਓ ਨਹੀਂ ਜਾਂਦੇ ਤੇ ਫਿਰ ਇਹ ਤੀਜੇ ਮੁੱਖ ਮੰਤਰੀ ਬਣ ਜਾਣੇ ਆ, ਜਿਹਦੇ ਵਿੱਚ ਸੁਰਜੀਤ ਸਿੰਘ ਬਰਨਾਲਾ ਵੀ ਆ, ਦਰਬਾਰਾ ਸਿੰਘ ਵੀ ਆ ਤੇ ਫਿਰ ਭਗਵੰਤ ਸਿੰਘ ਮਾਨ ਵੀ ਹੋਣਗੇ। ਸੋ ਤੇਲ ਤੇ ਤੇਲ ਦੀ ਧਾਰ ਕਈ ਲੋਕ ਦੇਖ ਰਹੇ ਆ ਵੀ ਮਾਮਲਾ ਕਿਹੜੇ ਪਾਸੇ ਨੂੰ ਜਾਂਦਾ ਤੇ ਕੀ ਆਉਂਦੇ ਸਮੇਂ ਦੇ ਵਿੱਚ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਜਾਂ ਜੂਨੀਅਰ ਨੇਤਾ, ਉਹ ਵਿਧਾਇਕ ਆ, ਮੰਤਰੀ ਆ, ਚੇਅਰਮੈਨ ਆ ਜਾਂ ਕੋਈ ਵੀ ਆ ਜਾਂ ਬੁਲਾਰੇ ਆ, ਉਹ ਸਿੱਖ ਜਥੇਬੰਦੀਆਂ ਜਾਂ ਸ਼੍ਰੋਮਣੀ ਕਮੇਟੀ ਜਾਂ ਤਖਤਾਂ ਦੇ ਜਥੇਦਾਰਾਂ ਦੇ ਉੱਤੇ ਕੋਈ ਟਿੱਪਣੀ ਕਰਨਗੇ ਜਾਂ ਨਹੀਂ, ਇਹਦੇ ਵੱਲ ਧਿਆਨ ਟਿਕਿਆ ਰਹਿਣਾ ਵੀ ਜੋ ਹੁਣ ਤਲਬ ਕੀਤਾ ਗਿਆ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਚਾਰਾਂ ਦੇ ਵਿੱਚ ਕੀ ਤਬਦੀਲੀ ਆਉਂਦੀ ਆ, ਕੀ ਉਹ ਸਿੱਖ ਸੰਸਥਾਵਾਂ ਦੇ ਉੱਤੇ ਸ਼ਬਦਕ ਵਾਰ ਜਾਰੀ ਰੱਖਣਗੇ ਜਾਂ ਫਿਰ ਨਹੀਂ। ਵੇਖਦੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ।